ਇਹ ਜਿਹੜਾ ਮਾਈਨਰ ਵੀਜ਼ਾ, ਯਾਨੀ ਕਿ ਸਕੂਲਿੰਗ ਵੀਜ਼ਾ ਹੈ। ਇਸ ਦੇ ਲਈ ਪਰ ਭਾਜੀ, ਬੱਚੇ ਦੇ ਪਿਤਾ ਨੇ ਜਿਹੜੇ, ਉਹਨਾਂ ਦੀ ਫਾਈਨੈਂਸ਼ੀਅਲ ਇਨਕਮ ਜਾਂ ਆਪਾਂ ਕਹਿ ਦਈਏ ਫੰਡਸ ਨੂੰ ਲੈ ਕੇ ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋਣੀਆਂ ਚਾਹੀਦੀਆਂ, ਕਿੰਨੇ ਕੁ ਉਹਨਾਂ ਦਾ ਇਨਕਮ ਸੋਰਸ ਕਿਸ ਤਰ੍ਹਾਂ ਦੇ ਨਾਲ ਜਾਂ ਇਨਕਮ ਕਿੰਨੀ ਹੋਣੀ ਚਾਹੀਦੀ ਹੈ ਫੈਮਿਲੀ ਦੀ?
ਜੀ ਬਿਲਕੁਲ, ਦੇਖੋ, ਇਹ USA ਦੀ ਖਾਸੀਅਤ ਇਹ ਹੈਗੀ ਕਿ ਸਾਨੂੰ ਆਪਾਂ ਜਦੋਂ Canada ਦੀ ਗੱਲ ਕਰਨੇ ਆ, ਲੇਟਰ ਔਨ ਆਪਾਂ Canada ਸਕੂਲਿੰਗ ਵੀਜ਼ਾ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਦੇ 'ਚ ਸਾਡੀ ਫਾਈਨੈਂਸ਼ੀਅਲ ਕੈਪੈਸਿਟੀ ਜਾਂਦੀ ਹੈ, ਉੱਦਾਂ ਹੀ USA ਵਿੱਚ ਵੀ ਜਾਂਦੀ ਹੈ। ਲੇਕਿਨ USA ਦਾ ਇੱਦਾਂ ਹੈਗਾ ਕਿ ਪਹਿਲਾਂ ਆਪਾਂ ਬੋਰਡ ਫੀਸ ਭਰ ਕੇ ਤੁਹਾਡੀ I-20 ਦੋ ਜਾਂ ਤਿੰਨ ਸਕੂਲ ਦੇ ਵਿੱਚ ਆਫਰ ਲੈਟਰ ਵਾਸਤੇ ਅਪਲਾਈ ਕਰਨੇ ਆ। ਸਾਨੂੰ ਜੋ ਸਕੂਲ ਸੀਟਸ ਦੇ ਅਕੋਰਡਿੰਗਲੀ ਅਸੈਪਟ ਕਰਦਾ ਹੈ, ਫਿਰ ਉਹਦੇ ਵਿੱਚ ਸਾਡੀ ਡਾਕੂਮੈਂਟੇਸ਼ਨ ਜਾਂਦੀ ਹੈ। ਡਾਕੂਮੈਂਟੇਸ਼ਨ ਦੇ ਵਿੱਚੋਂ ਇੰਗਲਿਸ਼ ਔਰ ਮੈਥ ਦੇ ਟੀਚਰ ਦੀ ਰਿਕਮੈਂਡੇਸ਼ਨ, ਉਹ ਤੁਹਾਨੂੰ ਸਾਰਾ ਆਪਾਂ ਪ੍ਰਿਪੇਅਰ ਕਰਕੇ ਦਿੰਦੇ ਆ, ਤੁਸੀਂ ਸਿਰਫ ਟੀਚਰ ਤੋਂ ਸਾਈਨ ਕਰਾਣੇ ਹੁੰਦੇ ਆ। ਸੈਕੰਡ ਪਾਰਟ ਆ ਗਿਆ ਆਪਣੀ ਫਾਈਨੈਂਸ਼ੀਅਲ ਕਪੈਸਿਟੀ। ਇੱਥੇ ਇਹੀਓ ਚੀਜ਼ ਹੈਗੀ ਹੈ ਕਿ ਆਪਾਂ ਫੰਡ ਸ਼ੋ ਕਰਨੇ ਆ। ਇੱਕ ਪਾਸੇ ਦੇਖੋ, ਆਪਾਂ USA 'ਚ ਬੱਚੇ ਨੂੰ ਪੜ੍ਹਾਉਣਾ ਚਾਹੁੰਦੇ ਆ, ਠੀਕ ਹੈ, ਫੀਸ ਤਾਂ ਆਪਣੀ ਪਹਿਲਾਂ ਜਾ ਨਹੀਂ ਰਹੀ ਹੈ, ਟਿਊਸ਼ਨ ਫੀ USA ਵਿੱਚ ਪਹਿਲਾਂ ਕਦੇ ਨਹੀਂ ਜਾਂਦੀ ਹੈ। ਆਪਾਂ ਫਿਰ ਫਰੈਸ਼ ਫੰਡ ਵੀ ਸ਼ੋ ਕਰ ਸਕਦੇ ਹਾਂ, ਉਹ ਤੁਹਾਡੇ ਅਕੋਰਡਿੰਗਲੀ ਡਿਪੈਂਡ ਕਰਦਾ। ਜੋ USA ਦੀ ਡਿਮਾਂਡ ਹੈਗੀ ਹੈ ਕਿ ਤੁਹਾਡੇ ਫੰਡਸ ਇੰਨੇ ਸ਼ੋ ਹੋਣੇ ਚਾਹੀਦੇ, ਉਹ ਤੁਹਾਡੇ ਅਰਾਊਂਡ 42 ਟੂ 45 ਲੈਕਸ ਇੱਕ ਬੱਚੇ ਔਰ ਇੱਕ ਪੇਰੈਂਟ ਦੇ ਨਾਲ ਹੁੰਦੇ ਆ। ਜੇ ਇਕੱਲਾ ਬੱਚੇ ਦਾ ਕਰਨਾ ਹੈ, 35 ਲੱਖ ਦੇ ਵੀ ਚੱਲ ਜਾਂਦੇ ਆ। ਫਾਈਨੈਂਸ਼ੀਅਲ ਅਸਿਸਟੈਂਸ ਤੁਹਾਨੂੰ ਚਾਹੀਦੀ ਆ, ਫੰਡ ਸ਼ੋ ਨਹੀਂ ਹੋ ਪਾ ਰਿਹਾ ਔਰ ਫੰਡ ਘੱਟ ਪੈ ਰਿਹਾ ਤੁਹਾਨੂੰ ਸ਼ੋ ਕਰਨ ਨੂੰ, ਉਹਦੇ ਵਾਸਤੇ EIFS ਤੁਹਾਡੇ ਨਾਲ ਖੜਾ ਹੈ, ਤਾਂ ਆਪਾਂ ਤੁਹਾਡੀ ਪੂਰੀ ਹੈਲਪ ਕਰਾਂਗੇ ਜਿੱਥੇ ਡਾਕੂਮੈਂਟੇਸ਼ਨ ਦੇ ਵਿੱਚ ਦਿੱਕਤ ਆਉਂਦੀ ਹੈ, ਲੇਕਿਨ ਤੁਹਾਨੂੰ ਆਪਣੇ ਆਪ ਨੂੰ ਫਾਈਨੈਂਸ਼ੀਅਲ ਕੈਪੇਬਲ ਸਾਬਿਤ ਕਰਨਾ ਪੈਣਾ। ਉਹਦੇ ਨਾਲ ਪਾਰਟ ਆ ਗਿਆ ਇਨਕਮ ਦਾ। ਇਹਦੇ ਵਿੱਚ ਵੀ ਮੰਮੀ ਪਾਪਾ ਦੀ ITR ਜਾਂ ਆਪਣੇ ਜੇ ਫਾਰਮ ਹੈਗੇ ਆ, ਰੈਂਟ ਡੀਡ ਹੈਗੀ ਹੈ, ਤਹਿਸੀਲਦਾਰ ਇਨਕਮ ਸਰਟੀਫਿਕੇਟ ਹੈ, ਫਾਰਮ 16 ਹੈਗੇ ਆ, ਪੈਨਸ਼ਨ ਸਟੇਟਮੈਂਟ ਹੈਗੀ ਹੈ ਦਾਦੂ ਦਾਦੀ ਦੀ, ਉਹ ਤੁਸੀਂ ਸਾਰੇ ਸ਼ੋਅ ਕਰ ਸਕਦੇ ਹੋ। ਮੈਨੂੰ ਮਹਿਜ 8 ਤੋਂ 9 ਲੱਖ ਦੀ ਤੁਹਾਡੀ ਫੈਮਿਲੀ ਦੀ ਸਾਲਾਨਾ ਇਨਕਮ ਚਾਹੀਦੀ ਹੈ, because ਇਹਦੇ ਵਿੱਚ ਆਪਾਂ ਫੰਡਸ ਪਹਿਲਾਂ ਹੀ ਸ਼ੋਅ ਕਰਤੇ ਆ ਕਿ ਜੋ ਆਪਾਂ ਬੱਚੇ ਦੇ ਆਉਣ ਵਾਲੀ 2 ਸਾਲ ਦੀ ਫੀਸ ਭਰਨੀ ਹੈ, ਉਹ ਆਲਰੇਡੀ ਸਾਡੇ ਕੋਲ ਪਈ ਹੋਈ ਹੈ, ਤਾਂ 2 ਸਾਲ 'ਚ ਆਪਾਂ ਕਮਾਉਣਾ ਵੀ ਤਾਂ ਹੈ ਅਗਲੀ ਸਾਲ ਦੀ ਫੀਸਾਂ ਦੇ ਵਾਸਤੇ। ਤਾਂ ਮੈਂ ਤੁਹਾਨੂੰ ਸਿਰਫ 35 ਤੋਂ 45 ਲੱਖ ਦੇ ਫੰਡ, 8-9 ਲੱਖ ਦੀ ਤੁਹਾਡੀ ITR ਮੈਨੂੰ ਚਾਹੀਦੀ ਹੈਗੀ ਹੈ। ਇਹਦੇ ਨਾਲ ਆਪਾਂ ਤੁਹਾਡੀ I-20 offer verification of funds receive ਕਰਨੇ ਆ, because ਜਦੋਂ ਤੁਸੀਂ ਇੰਟਰਵਿਊ ਦੇਣ ਜਾਂਦੇ ਹੋ, ਤੁਹਾਨੂੰ ਉੱਥੇ ਕੋਈ ਵੀ ਫਾਈਨੈਂਸ਼ੀਅਲ ਦੀ ਹਾਰਡ ਕਾਪੀ ਲਿਜਾਣ ਦੀ ਲੋੜ ਨਹੀਂ ਹੈ। ਚਾਰ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਹੁੰਦੇ ਆ: I-20, SEVIS fee payment receipt, embassy fee payment receipt, ਠੀਕ ਹੈ, ਨਾਲ ਜੇ ਫੰਡਸ ਤੁਸੀਂ ਲੈ ਕੇ ਜਾਣੇ ਆ ਤੁਹਾਡੀ ਇੱਛਾ ਹੈਗੀ ਹੈ, ਵਰਨਾ ਇਹਨਾਂ ਤੋਂ ਇਲਾਵਾ ਤੁਹਾਨੂੰ ਕੋਈ ਵੀ ਡਾਕੂਮੈਂਟ ਲੈ ਜਾਣ ਦੀ ਲੋੜ ਨਹੀਂ ਹੈ। USA ਦੇ ਵੀਜ਼ਾ ਦੇ ਵਿੱਚ ਸਿਰਫ ਤੁਹਾਡੀ ਪ੍ਰੈਜੈਂਟੇਸ਼ਨ ਔਰ ਜੋ ਇੰਟਰਵਿਊ ਦੇ ਕੁਐਸਚਨ ਪੁੱਛਦੇ ਆ, ਉਹਨਾਂ ਦਾ ਆਨਸਰ ਹੀ ਤੁਹਾਨੂੰ ਵੀਜ਼ਾ ਦਵਾਉਂਦੇ ਆ। ਉਹ ਆਪਾਂ ਕਿਵੇਂ ਪ੍ਰਿਪੇਅਰ ਕਰਨੇ ਆ, ਸਾਡੀ ਐਕਸਪਰਟ ਮਾਹਿਰ ਟੀਮ ਬੈਠੀ ਹੈ ਤੁਹਾਨੂੰ ਇੰਟਰਵਿਊ ਪ੍ਰੈਪਰੇਸ਼ਨ ਦੇ ਵਾਸਤੇ। ਮੇਜਰ ਗੱਲ USA schooling visa ਦੀ ਮੈਂ ਸਕਸੈਸ ਰੇਟ 100% ਕਿਉਂ ਕਹਿ ਰਿਹਾ? ਇਸ ਕਰਕੇ ਜਦੋਂ ਆਪਾਂ ਬੱਚੇ ਦੀ I-20 apply ਕਰਨੀ ਹੈ, ਉਦੋਂ ਸਾਡੇ ਫਾਈਨੈਂਸ਼ੀਅਲ ਕੈਪੈਸਿਟੀ ਚੱਲ ਜਾਣੀ ਹੈ, ਡਾਕੂਮੈਂਟੇਸ਼ਨ ਉਦੋਂ ਹੀ ਚੱਲ ਜਾਣੀ ਹੈ। ਹੁਣ ਮੈਂ ਜਿਵੇਂ ਦੱਸਿਆ ਕਿ USA ਵਿੱਚ ਬੱਚੇ ਦਾ ਇੰਟਰਵਿਊ ਨਹੀਂ ਹੁੰਦਾ, ਉਸ ਵਾਸਤੇ ਸਾਡਾ ਇੱਕ ਸਪੈਸ਼ਲ ਸਟ੍ਰੀਮਲਾਈਨ ਵੀਜ਼ਾ ਪ੍ਰੋਸੈਸ ਹੈਗਾ, ਜਿਹਦੇ ਵਿੱਚ ਆਪਾਂ ਹਾਈ ਕਮਿਸ਼ਨ ਵਿੱਚ ਆਲਰੇਡੀ ਬੱਚੇ ਦਾ ਇੰਟਰਵਿਊ ਸਬਮਿਟਡ ਹੁੰਦਾ ਹੈ ਔਰ ਮੈਂ ਨਹੀਂ ਕਰਵਾਉਣਾ, ਉਹ ਸਾਡੇ ਵੱਲੋਂ ਸਕੂਲ ਨੂੰ ਜਾਂਦਾ। ਸਕੂਲ I-20 ਜਦੋਂ ਆਪਣਾ ਵੈਰੀਫਾਈ ਕਰ ਲੈਂਦਾ, ਸੈਟੀਸਫਾਈ ਹੋ ਕੇ ਕਹਿੰਦਾ ਆਪਾਂ ਤੁਹਾਨੂੰ I-20 issue ਕਰ ਰਹੇ ਹਾਂ ਸੈਵਿਸ ID ਦੇ ਨਾਲ, ਉਦੋਂ ਉਹ ਹਾਈ ਕਮਿਸ਼ਨ ਨੂੰ ਉਹ ਇੰਟਰਵਿਊ ਦੀ ਰਿਕਾਰਡਿੰਗ ਜਾਂ ਇੰਟਰਵਿਊ ਕੁਐਸਚਨ ਆਨਸਰ ਦਾ ਜਿੱਦਾਂ ਵੀ ਉਹਨਾਂ ਨੇ ਤੁਹਾਡਾ ਟੈਸਟ ਲਿਆ, ਉਹ ਹਾਈ ਕਮਿਸ਼ਨ ਨੂੰ ਨਾਲ ਹੀ ਸਬਮਿਟ ਕਰਾ ਦਿੰਦਾ। It means 95% ਤੁਹਾਡਾ ਵੀਜ਼ਾ ਅਪਰੂਵ ਹੋ ਚੁੱਕਿਆ I-20 approve ਹੋਣ ਦੇ ਨਾਲ। ਜਿਵੇਂ ਤੁਹਾਨੂੰ ਕੋਈ ਵੀ ਸਕੂਲ I-20 ਦਿੰਦਾ ਹੈ, ਤੁਹਾਡਾ 95 ਵੀਜ਼ਾ ਪ੍ਰੋਸੈਸ ਹੋ ਚੁੱਕਿਆ, ਵੀਜ਼ਾ ਤੁਹਾਡਾ ਗ੍ਰਾਂਟ ਹੋ ਚੁੱਕਿਆ। 5% ਸਿਰਫ ਤੁਹਾਡੀ ਪ੍ਰੈਜੈਂਟੇਸ਼ਨ ਹੈਗੀ ਹੈ, ਜੋ ਤੁਸੀਂ ਹਾਈ ਕਮਿਸ਼ਨ ਦੇ ਵਿੱਚ ਬੱਚੇ ਦੇ ਨਾਲ ਉਧਰ ਪਰਸਨਲ ਇੰਟਰਵਿਊ ਵਾਸਤੇ ਜਾਣਾ। ਮਹਿਜ਼ 3 ਜਾਂ 4 ਕੁਐਸਚਨ ਪੁੱਛਣਗੇ, why USA, why this school, ਕਿੰਨੇ ਫੰਡਸ ਪਏ ਆ ਤੇ ਫਾਈਨੈਂਸ਼ੀਅਲੀ ਕੌਣ ਸਪਾਂਸਰ ਕਰ ਰਿਹਾ, ਬਸ ਇੰਨੇ ਕੁ ਰਹਿ ਗਿਆ। ਔਰ ਇਹਦੀ ਖਾਸੀਅਤ ਹੈ, ਜੋ ਬੱਚੇ ਦੇ ਨਾਲ ਅਕੰਪਨਿੰਗ ਹੈਗਾ ਉਹ ਆਪਣੀ ਮਦਰ ਟੰਗ ਦੇ ਵਿੱਚ ਇੰਗਲਿਸ਼, ਹਿੰਦੀ, ਪੰਜਾਬੀ ਜੋ ਭਾਸ਼ਾ ਹੈਗੀ ਹੈ, ਤੁਸੀਂ ਉਸ ਭਾਸ਼ਾ ਦੇ ਵਿੱਚ ਵੀ ਆਪਣਾ ਇੰਟਰਵਿਊ ਦੇ ਸਕਦੇ ਹੋ।
ਬਿਲਕੁਲ, ਜੇਕਰ ਤੁਸੀਂ USA ਜਾਣਾ, ਜਿਵੇਂ ਸਰ ਨੇ ਕਿਹਾ ਕਿ ਇੰਟਰਵਿਊ ਜਿਹੜਾ ਤੁਹਾਡੀ ਆਪਦੀ ਲੈਂਗੁਏਜ ਦੇ ਵਿੱਚ ਹੋ ਸਕਦਾ ਔਰ ਬੱਚੇ ਦੇ ਜਿਹੜੇ ਪੇਰੈਂਟਸ ਨੇ ਉਹਨਾਂ ਕੋਲ ਕਿਸ ਤਰ੍ਹਾਂ ਦੀ ਉਹਨਾਂ ਦੀ ਪ੍ਰੋਫਾਈਲ ਹੋਣੀ ਚਾਹੀਦੀ ਹੈ, ਇਸ ਦੇ ਲਈ ਤੁਸੀਂ ਕਾਲ ਕਰ ਸਕਦੇ ਹੋ। ਸਰ, ਅਕਸਰ ਆਪਾਂ ਦੇਖਦੇ ਹੁੰਦੇ ਹਾਂ ਵੀ ਕਈ ਵਾਰੀ ਆਮ ਲੋਕਾਂ ਦੀ ਇਹ ਧਾਰਨਾ ਹੁੰਦੀ ਹੈ ਕਿ ਜੇਕਰ ਤੁਹਾਡੇ ਕੋਲ ਅੱਛੇ ਫਾਈਨਾਂਸ਼ੀਅਲ ਸੋਰਸ ਨੇ, ਯਾਨੀ ਕਿ ਜਿਵੇਂ ਆਪਾਂ ਕਹਿ ਦਈਏ ਕੋਈ ਅਫਸਰ ਲੈਵਲ ਦੇ ਬੰਦੇ ਆ ਜਾਂ ਕੋਈ ਮੰਤਰੀ ਲੈਵਲ ਦੇ MLAs ਬੰਦੇ ਆ, ਉਹਨਾਂ ਦੇ ਬੱਚਿਆਂ ਨੂੰ ਹੀ ਸਕੂਲਿੰਗ ਵੀਜ਼ਾ ਬਾਹਰ ਦਾ ਮਿਲਦਾ, ਆਮ ਲੋਕਾਂ ਨੂੰ ਘੱਟ ਮਿਲਦਾ ਹੈ। ਪਰ ਇਸ ਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਹਾਈ ਵੀਜ਼ਾ ਸਕਸੈਸ ਰੇਟ ਹੈ, ਕਾਫੀ ਜ਼ਿਆਦਾ ਵੀਜ਼ੇ ਜਿਹੜੇ ਆਲਰੇਡੀ ਆ ਰਹੇ ਆ। ਇਹ ਮਤਲਬ ਇਸ ਤਰ੍ਹਾਂ ਦਾ ਤਾਂ ਨਹੀਂ ਹੁੰਦਾ ਵੀ ਸਿਰਫ ਜਿਹੜੇ ਉੱਪਰਲੇ ਲੈਵਲ ਦੇ, ਅਪਰ ਲੈਵਲ ਦੇ ਲੋਕ ਨੇ, ਉਹਨਾਂ ਦੇ ਬੱਚੇ ਹੀ ਵੀਜ਼ਾ ਲੈ ਸਕਦੇ ਆ?
ਦੇਖੋ ਭਾਜੀ, ਪਹਿਲਾਂ ਤਾਂ ਸ਼ੁਕਰੀਆ ਤੁਸੀਂ ਇਸ ਮੰਚ ਤੇ ਮੈਨੂੰ ਆਹ ਕੁਐਸਚਨ ਪੁੱਛਿਆ, ਠੀਕ ਹੈ ਜੀ। ਹੁਣ ਇਹਦੀ ਕਲੈਰੀਫਿਕੇਸ਼ਨ ਮੈਂ ਇੱਧਰ ਨਹੀਂ ਦੇ ਸਕਦਾ। ਜਿਹਨੂੰ ਵੀ ਡਾਊਟ ਹੈਗਾ ਮੇਰੇ ਆਫਿਸ ਦੇ ਵਿੱਚ ਆਓ, ਆਫਿਸ ਦੇ ਵਿੱਚ ਆ ਕੇ ਡਾਕੂਮੈਂਟਸ ਦੇਖੋ, ਜਿਨ੍ਹਾਂ ਦੇ ਵੀਜ਼ਾ ਲੱਗੇ ਹੋਏ ਆ ਉਹਨਾਂ ਨੇ ਕਿੰਨੇ ਦੀ ITR submit ਕੀਤੀ ਸੀਗੀ, ਕੀ ਸਪੋਰਟਿੰਗ ਡਾਕੂਮੈਂਟ ਸੀਗੇ। ਤੁਸੀਂ ਮੰਨਣਾ ਨਹੀਂ ਭਾਜੀ, ਮੈਂ 8,90,000 ਦੀ ITR ਦੋ ਬੰਦਿਆਂ ਦੀ ਮਿਲਾ ਕੇ, ਮੰਮੀ ਔਰ ਪਾਪਾ ਦੀ ਮਿਲਾ ਕੇ, Canada ਦਾ ਸਕੂਲਿੰਗ ਵੀਜ਼ਾ ਰੀਸੈਂਟਲੀ ਲਿਆ ਮੈਂ ਅੱਜ 9 ਲੱਖ ਦੀ ਇਨਕਮ ਸੋਰਸ ਦੇ ਨਾਲ। ਦੇਖੋ, Canada ਦੇ ਵਿੱਚ ਆ ਜਾਂਦਾ ਆਪਾਂ ਫਾਈਲ ਕਿੱਦਾਂ ਰੈਡੀ ਕਰ ਰਹੇ ਹਾਂ, ਹਾਈ ਕਮਿਸ਼ਨ 'ਚ ਕੀ ਲਗਾ ਰਹੇ ਹਾਂ, ਉਸ ਚੀਜ਼ ਨੇ ਵੀਜ਼ਾ ਲੈ ਕੇ ਆਣਾ। ਕਿਸੇ ਦੀ ਪਹੁੰਚ ਨਹੀਂ ਹੈ, ਕਿਸੇ ਦੀ ਜਾਣ ਪਹਿਚਾਣ ਨਹੀਂ ਹੈ। USA ਦੇ ਵਿੱਚ ਮੈਟਰ ਕੀ ਕਰਦਾ ਹੈ, ਤੁਹਾਡੇ ਸਕੂਲ ਦੇ ਵਿੱਚ I-20 ਵਾਸਤੇ ਕੀ ਕੀ ਡਾਕੂਮੈਂਟ ਗਏ ਆ, ਉਸ ਚੀਜ਼ ਨੇ ਤੁਹਾਡਾ ਵੀਜ਼ਾ ਲੈ ਕੇ ਆਣਾ। ਇੰਟਰਵਿਊ ਦਾ ਤਾਂ ਜਸਟ 5% ਕੰਮ ਹੁੰਦਾ। ਇੱਕ ਗੱਲ ਮੈਂ ਤੁਹਾਨੂੰ ਹੋਰ ਕਲੀਅਰ ਕਰ ਦਿੰਦਾ, USA schooling visa ਨੂੰ ਨਾਰਮਲ USA ਦੇ ਸਟੂਡੈਂਟ ਵੀਜ਼ਾ ਦੀ ਤਰ੍ਹਾਂ ਨਾ ਲੈ ਕੇ ਚੱਲਿਓ, ਕਿਉਂਕਿ ਮੇਰੇ ਕੋਲ ਇੱਕ ਆਇਆ, ਇੱਕ ਕਲਾਇੰਟ ਨੇ, ਮੈਂ ਨਾਮ ਨਹੀਂ ਲਵਾਂਗਾ, ਉਹਨਾਂ ਨੇ ਆਪਣੇ ਬੱਚੇ ਦਾ ਪ੍ਰੋਸੀਡ ਕੀਤਾ। ਜਦੋਂ ਫੰਡਸ ਦੀ ਗੱਲ ਆਈ ਹੈ, ਕਹਿੰਦੇ ਮੇਰੇ ਭਤੀਜੇ ਨੇ ਪਿਛਲੇ ਸਾਲ USA ਦਾ ਵੀਜ਼ਾ ਲਿਆ, ਤਾਂ ਉਹ ਤਾਂ ਕਹਿੰਦੇ ਫੰਡ ਤਾਂ ਏਜੰਟ ਕਹਿੰਦਾ ਕੋਈ ਲੋੜ ਨਹੀਂ, ਐਡਿਟ ਕਰਕੇ ਵੀ ਲਗਾ ਦਿਓ, USA ਤਾਂ ਚੱਲ ਜਾਂਦੇ ਆ। USA ਦੇ ਸਕੂਲਿੰਗ ਵੀਜ਼ਾ ਵਿੱਚ ਆਹ ਚੀਜ਼ ਨਾ ਕਰਿਓ। ਵੈਸੇ ਤਾਂ ਕਿਸੇ ਵੀ ਕੰਟਰੀ ਦੇ ਵਾਸਤੇ ਇੱਦਾਂ ਦੇ ਕੰਮ ਨਾ ਕਰਿਓ, ਕਿਉਂਕਿ ਜਦੋਂ ਤੁਸੀਂ ਪੇਮੈਂਟ ਆਫਟਰ ਵੀਜ਼ਾ ਜਾਂਦੇ ਹੋ, 100% ਪੈਕੇਜ ਕਰਦੇ ਹੋ, ਏਜੰਟ ਦਾ ਕੰਮ ਕੀ ਹੈ? ਕਿਸੇ ਕੋਲ ਵੀ 35-40 ਲੱਖ ਨਹੀਂ ਪਿਆ ਕਿ ਤੁਹਾਡੇ ਨਾਮ ਦਾ ਖਾਤਾ ਖੋਲ੍ਹ ਕੇ ਉਹਦੇ 'ਚ ਪਾਏਗਾ ਤਾਂ 4 ਮਹੀਨੇ ਵੇਟ ਕਰੇਗਾ।
ਕਿਸੇ ਕੋਲ ਵੀ ਨਹੀਂ ਪਿਆ। ਉਹ ਜਦੋਂ ਐਡੀਟਿੰਗ ਕਰਦੇ ਆ, ਤੁਹਾਨੂੰ ਨੁਕਸਾਨ ਦਾ ਸਾਹਮਣਾ ਕਰਨਾ ਹੀ ਪੈਂਦਾ। ਇੱਥੇ ਵੀਜ਼ਾ ਮਿਲ ਵੀ ਜਾਏ, ਕੱਲ ਨੂੰ ਜਦੋਂ ਆਪਾਂ PR ਲੈਣੀ ਹੈ, ਵਰਕ ਲੈਣਾ ਹੈ, ਫਾਈਲ ਦੁਬਾਰਾ ਤੋਂ ਖੁੱਲਦੀ ਹੈ, ਸੇਮ ਫੰਡਸ ਨਹੀਂ ਹੁੰਦੇ ਤੁਹਾਡੇ ਕੋਲ। ਆਪਾਂ ਜਿੱਦਾਂ ਭਾਜੀ ਨੇ ਪੁੱਛਿਆ ਕਿ ਮੰਤਰੀ, ਐਕਟਰ ਜਾਂ ਵੱਡੇ ਲੈਵਲ ਦੇ ਇੰਡਸਟਰੀਲਿਸਟ ਹੁੰਦੇ ਆ, ਸਿਰਫ ਉਹਨਾਂ ਦਾ ਹੀ ਵੀਜ਼ਾ ਆਂਦਾ ਹੈ। ਉਹ ਆਪ ਵੀਜ਼ਾ ਲੈਣ ਜਾਂਦੇ ਆ ਕਿਆ? ਨਹੀਂ, ਉਹਨਾਂ ਦੇ ਡਾਕੂਮੈਂਟਸ ਜਾਂਦੇ ਆ। ਇੱਕ ਕਿਸੇ ਇੰਡਸਟਰੀਲਿਸਟ ਦੀ ਸਾਲਾਨਾ ਇਨਕਮ 30-35 ਲੱਖ ਰੁਪਏ ਹੈਗੀ ਹੈ, ਠੀਕ ਹੈ। ਜਦ ਹਾਈ ਕਮਿਸ਼ਨ ਨੇ ਕਿਹਾ ਕਿ ਮੈਨੂੰ ਚਾਹੀਦੀ ਸੀ 12 ਲੱਖ ਇਨਕਮ ਹੈ, ਤੁਸੀਂ 12 ਲੱਖ ਫੁੱਲਫਿਲ ਕਰੋ ਨਾ। ਮੈਂ 4,80,000 ITR income source plus family funds ਜ਼ਿਆਦਾ ਔਰ ਐਸੈਟ ਜ਼ਿਆਦਾ ਸ਼ੋ ਕਰਕੇ ਵੀ ਅੰਬਾਲਾ ਦੇ ਇੱਕ ਸਟੂਡੈਂਟ ਦਾ ਸਕੂਲਿੰਗ ਵੀਜ਼ਾ ਲਿਆ। ਤੁਸੀਂ ਆਫਿਸ ਆ ਸਕਦੇ ਹੋ, ਆ ਕੇ ਉਹਨਾਂ ਦਾ ਅਪਰੂਵਡ ਵੀਜ਼ਾ, ਉਹਨਾਂ ਦਾ ਵੀਡੀਓ ਔਰ ਉਹਨਾਂ ਦੀ ਫਾਈਲ ਦੀ ਕਾਪੀ, because ਕਾਫੀ ਆਪਾਂ ਮੋਸਟਲੀ ਸਾਰੇ ਦੇ ਡਾਕੂਮੈਂਟ ਬਾਅਦ ਚੋਂ ਡਿਲੀਟ ਕਰ ਦਿੰਦੇ ਆ, ਬਟ ਉਹਨਾਂ ਕਲਾਇੰਟ ਨੇ ਸਾਨੂੰ ਸਪੈਸ਼ਲੀ ਪਰਮਿਸ਼ਨ ਦਿੱਤੀ ਹੋਈ ਹੈ ਕਿ ਸਰ, ਤੁਸੀਂ ਜੇ ਸਾਡੇ ਡਾਕੂਮੈਂਟ ਕਿਸੇ ਕਲਾਇੰਟ ਨੂੰ ਦਿਖਾਣੇ ਆ, ਤੁਸੀਂ ਦਿਖਾ ਸਕਦੇ ਹੋ। ਤੁਸੀਂ ਕਹੋਗੇ WhatsApp ਤੇ ਭੇਜ ਦਿਓ, ਆਪਾਂ ਨਹੀਂ ਕਰ ਸਕਦੇ ਹਾਂ।
ਭਾਜੀ ਹਾਂਜੀ, ਬਿਲਕੁਲ, ਬਹੁਤ ਵਧੀਆ ਤੁਸੀਂ ਜਾਣਕਾਰੀ ਦੇ ਰਹੇ ਹੋ। ਮਿਨੀਮਮ ਮੰਨ ਲਓ ਕਿਸੇ ਬੰਦੇ ਨੇ ਜੇ ਦੇਖਣਾ ਹੋਏ ਕਿ ਮੈਂ ਆਪਣੇ ਬੱਚੇ ਨਾਲ ਜਾ ਸਕਦਾ USA, minimum requirement ਕੀ ਹੈ ਔਰ ਐਲੀਜੀਬਿਲਟੀ ਕੀ ਹੈ ਮਿਨੀਮਮ?
ਦੇਖੋ, ਉਮਰ ਦੀ ਗੱਲ 7 ਤੋਂ 17 ਸਾਲ, 8 ਲੱਖ ਦੀ ਮੈਨੂੰ ਤੁਹਾਡੀ ਫੈਮਿਲੀ ITR ਚਾਹੀਦੀ ਹੈ, ਜਿਹਦੇ ਵਿੱਚ ਮੰਮੀ, ਪਾਪਾ, ਦਾਦਾ ਦਾਦੀ ਵੀ ਕਰ ਸਕਦੇ।
ਹੂੰ ਹੂੰ
ਫੈਮਿਲੀ ਫੰਡਸ ਮੈਨੂੰ ਚਾਹੀਦੇ ਆ 35 ਤੋਂ 45 ਲੱਖ ਦੇ, ਜੋ ਕਿ ਮੈਂਡੇਟਰੀ ਹੈ। ਹੁਣ ਇੱਕ ਦਿਨ ਪੁਰਾਣੇ ਵੀ ਹੋਣ ਭਾਜੀ, ਕੋਈ ਇਸ਼ੂ ਨਹੀਂ ਹੈਗਾ ਇਹਦਾ।
ਕਿੰਨੇ ਪੁਰਾਣੇ ਹੋਣੇ ਚਾਹੀਦੇ ਆ?
USA ਦੇ ਵਿੱਚ ਇੱਦਾਂ ਦਾ ਕੋਈ ਮੈਟਰ ਨਹੀਂ ਹੈ, because ਮੈਂ ਤੁਹਾਨੂੰ USA ਦੀ ਇੱਕ ਚੀਜ਼ ਕਲੀਅਰ ਕਰ ਦਿੰਦਾ। ਆਪਾਂ ਸਕੂਲ 'ਚ ਜੋ ਡਾਕੂਮੈਂਟ ਕਰਾਉਂਦੇ ਹੁੰਦੇ ਆ ਸਬਮਿਟ, ਸਕੂਲ ਨੇ ਉਹ ਡਾਕੂਮੈਂਟ ਵੈਰੀਫਾਈ ਕਰਨੇ ਆ, ਸਕੂਲ ਨੇ ਇੰਗਲਿਸ਼ ਔਰ ਮੈਥਸ ਦਾ ਆਨਲਾਈਨ ਟੈਸਟ ਲੈਣਾ ਬੱਚੇ ਦਾ ਕਲਾਸ ਦੇ ਹਿਸਾਬ ਨਾਲ। ਦੂਜੀ ਦਾ ਈਜ਼ੀ ਹੋਏਗਾ, ਚੌਥਾ ਚੌਥੀ ਵਾਲੀ ਲੈਵਲ ਦਾ ਹੋਏਗਾ, ਨੌਵੀਂ ਤੇ ਨੌਵੀਂ ਵਾਲੇ ਲੈਵਲ ਦਾ ਹੋਏਗਾ। ਉਸ ਤੋਂ ਬਾਅਦ ਸਾਨੂੰ ਇੱਕ ਸੈਟ ਆਫ ਕੁਐਸਚਨਸ ਭੇਜਦੇ ਆ, ਜੋ ਆਪਾਂ ਬੱਚੇ ਦੇ ਨਾਲ ਗੱਲ ਕਰਨੇ ਆ, ਬੱਚਾ ਸਾਨੂੰ ਆਨਸਰ ਦਿੰਦਾ, ਉਹਦਾ ਇੱਕ ਵੀਡੀਓ ਬਣਦਾ ਜੋ ਸਕੂਲ ਨੂੰ ਜਾਂਦਾ। ਸਕੂਲ ਜਦੋਂ ਸੈਟੀਸਫਾਈ ਹੋ ਜਾਂਦਾ, ਉਹ I-20 issue ਕਰਦਾ ਔਰ ਸੇਮ ਵੀਡੀਓ ਦੀ ਕਾਪੀ ਹਾਈ ਕਮਿਸ਼ਨ ਨੂੰ ਭੇਜ ਦਿੰਦਾ ਕਿ ਆਪਾਂ ਬੱਚੇ ਦਾ ਇੰਟਰਵਿਊ ਲਿਆ ਹੋਇਆ। ਦੇਖੋ, 95% ਉਹੀ ਕਹਿ ਰਿਹਾ ਮੈਂ, ਉੱਥੇ ਹੀ ਕੰਮ ਹੋ ਗਿਆ। ਦੁਬਾਰਾ ਤੋਂ ਕਹਿਣਾ, ਜੇ ਤੁਹਾਡੇ ਕੋਲ 35 ਤੋਂ 45 ਲੱਖ ਦੇ ਫੰਡਸ ਪਏ ਔਰ 8 ਲੱਖ ਦੀ ITR ਹੈਗੀ ਹੈ, ਤੁਸੀਂ USA ਦਾ ਸਕੂਲਿੰਗ ਵੀਜ਼ਾ ਲੈ ਸਕਦੇ ਹੋ।
ਤੇ ਬੱਚੇ ਦੇ ਨਾਲ ਇੱਕ ਪੇਰੈਂਟਸ ਜਾਏਗਾ ਜਾਂ ਦੋਨੋਂ?
ਦੋਨੋਂ ਵੀ ਜਾ ਸਕਦੇ ਆ। ਜੇ ਘਰ 'ਚ ਕੋਈ ਹੋਰ ਫੈਮਿਲੀ ਮੈਂਬਰ ਹੈਗਾ ਜਿਹਨੂੰ ਦੋਨੋਂ parent as a guardian appoint ਕਰਦੇ ਹਨ, ਤੁਸੀਂ ਥਰਡ ਪਰਸਨ ਨੂੰ ਵੀ ਭੇਜ ਸਕਦੇ ਹੋ,
ਵੀ ਗਾਰਡੀਅਨ ਤੁਸੀਂ ਕਿਸੇ ਨੂੰ ਵੀ ਭੇਜ ਸਕਦੇ ਹੋ।
ਕਿਸੇ ਨੂੰ ਵੀ ਭੇਜ ਸਕਦੇ ਹੋ।
ਤੇ ਬਿਲਕੁਲ, ਪ੍ਰੋਸੈਸਿੰਗ ਟਾਈਮ ਕਿੰਨਾ ਹੈ? ਮੰਨ ਲਓ ਤੁਸੀਂ ਹੁਣ I-20 ਦੀ ਗੱਲ ਕੀਤੀ ਹੈ, ਇੰਟਰਵਿਊ ਦੀ ਗੱਲ ਕੀਤੀ ਹੈ, ਕਿੰਨੇ ਟਾਈਮ ਦੇ ਵਿੱਚ ਇਹ ਸਾਰਾ ਪ੍ਰਕਿਰਿਆ ਜਿਹੜੀ ਹੈ ਸਮਾਪਤ ਹੋ ਜਾਂਦੀ ਹੈ?
ਦੇਖੋ, ਮੈਨੂੰ ਤੁਸੀਂ 45 ਡੇਜ਼ ਦਾ ਟਾਈਮ ਦੇਣਾ ਹੈ, ਜੋ ਕਿ initial interview, offer letter, I-20, fund verification, I-20 ਆਉਣ ਤੱਕ ਦਾ। ਉਸ ਤੋਂ ਬਾਅਦ ਆਪਾਂ ਤੁਹਾਡੀ ਐਮਬੈਸੀ ਫੀਸ, ਸਰਵਿਸ ਫੀ ਪੇ ਕਰਨੇ ਔਰ ਅਪਾਇੰਟਮੈਂਟ ਚੱਕਣੇ ਹੁੰਦੇ ਆ। ਇਸ ਟਾਈਮ ਜੋ ਚੱਲ ਰਿਹਾ ਹੈਗਾ ਸਿਨੈਰੀਓ, ਉਹ ਇਸ ਟਾਈਮ ਤੁਹਾਡੀ 45 ਡੇਜ਼ I-20 ਨੂੰ ਲੱਗ ਗਿਆ ਤੁਹਾਡੇ, ਕੁਝ I-20s ਮੈਂ 28 ਡੇਜ਼ ਦੇ ਵਿੱਚ ਵੀ ਲਈ ਹੈ। ਉਸ ਤੋਂ ਬਾਅਦ ਤੁਹਾਡਾ ਇੰਟਰਵਿਊ ਨੂੰ 20 ਤੋਂ 22 ਦਿਨ ਮੰਨੋ, ਟੋਟਲ ਤੁਹਾਡਾ 2.25 ਮਹੀਨੇ ਦਾ ਪ੍ਰੋਸੈਸ ਹੈਗਾ USA ਦਾ ਵੀਜ਼ਾ ਲੈਣ ਦਾ।